ਅਗੂ ਜੀ ਕੀ ਨਾਮ ਹੈ ਤੇ ਕੀ ਘਟਨਾ ਕੀ ਹੋਈ ਹੈ ਕਿਸ ਤਰ੍ਹਾਂ ਹੋਈ ਮੇਰਾ ਨਾਮ ਪਵਨ ਕੁਮਾਰ ਹੈ ਜੀ ਮੈਂ ਕਰਿਆਨੇ ਦੀ ਦੁਕਾਨ ਕਰਦਾ ਜੀ ਰਾਤ ਨੂੰ 3 ਵਜੇ ਮੈਨੂੰ ਫੋਨ ਗਿਆ ਵੀ ਦੁਕਾਨ ਤੇ ਅੱਗ ਲੱਗੀ ਪਈ ਹੈ ਆ ਕੇ ਅਸੀਂ ਸ਼ਟਰ ਇੱਕ ਖੋਲਿਆ ਦੂਜਾ ਖੋਲਿਆ ਨਹੀਂ ਲਾਲ ਹੋਇਆ ਪਿਆ ਸੀਗਾ ਫਿਰ ਫਾਇਰ ਬ੍ਰੇਟ ਵਾਲੇ ਆਏ ਉਹਨਾਂ ਨੇ ਪਾਟਿਆ ਸ਼ਟਰ ਪੱਟ ਕੇ ਖੋਲਿਆ ਪੱਤੀਆਂ ਕੱਢੀਆਂ ਫਿਰ ਜਾ ਕੇ ਕਿਤੇ ਅੱਧੇ ਘੰਟੇ ਬਾਅਦ ਅੱਗ ਬੁਝਾਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੇਰੀ ਕੋਈ ਮਾਲੀ ਮਦਦ ਕੀਤੀ ਜਾਵੇ। ਅੰਕਲ ਜੀ ਸਮਾਨ ਕਿੰਨਾ ਸੀ ਤੇ ਨੁਕਸਾਨ ਕਿੰਨਾ ਕਾ? ਸਮਾਨ ਇਹ 90 ਤੋਂ 10 ਲੱਖ ਰੁਪਏ ਦਾ ਨੁਕਸਾਨ ਮੰਨ ਕੇ ਚੱਲਦੇ ਹਾਂ ਜੀ। ਕਰਿਆਨੇ ਦਾ ਸੀ ਜੀ। ਕਰਿਆਨਾ, ਮਨਿਆਰੀ, ਖਾਣ-ਪੀਣ ਦਾ, ਸਟੇਸ਼ਨਰੀ, ਕਨਫੈਕਟਰੀ, ਬੈਕਰੀ, ਕੋਲਡ ਡਰਿੰਕ, ਜੋ ਫ੍ਰੀਜਾਂ ਸੀ ਜੀਆਂ ਵੱਡੀਆਂ। ਕੁਝ ਨਹੀਂ ਬਚਿਆ ਜੀ। ਜੀ ਬਾਹਰ ਫਿਰ ਕਰ। ਕਤਕੀ ਨਾਮ ਹੈ ਜੀ ਤੇ ਕੀ ਘਟਨਾ ਹੋਈ ਤੁਹਾਡੇ ਨਾਲ ਮੈਂ ਬੀਜੇਪੀ ਜੀ ਇਹ ਪਮਨ ਜਿਹੜਾ ਮੇਰੀ ਮਾਸੀ ਦਾ ਬੇਟਾ ਹੈ ਸਾਨੂੰ ਸਵੇਰ ਫੋਨ ਗਿਆ ਵੀ ਆਕਰਕੇ ਦੁਕਾਨ ਨੂੰ ਨੁਕਸਾਨ ਹੋ ਗਿਆ ਅਸੀਂ ਆਏ ਦੇਖਿਆ ਬਹੁਤ ਬੁਰਾ ਹਾਲ ਸੀ ਜਦੋਂ ਅੱਗ ਲੱਗੀ ਬੜੇ ਪੁੱਛੀ ਪਹਾਮੜ ਮੱਛੀ ਆਂਦੇ ਸੀਗੇ ਤੇ ਫਰਗੜ ਨੂੰ ਬੁਲਾਇਆ ਗਿਆ ਉਹਨਾਂ ਨੇ ਆ ਕੇ ਮਤਲਬ ਜਿੰਨਾ ਕੀਤਾ ਜਿੰਨਾ ਹੋ ਸਕਿਆ ਪਰ ਉਹ ਜਦੋਂ ਤੱਕ ਫਰਗੜੇ ਪਹੁੰਚੀ ਹੋ ਤੱਕ ਕੁਝ ਨਹੀਂ ਬਚਿਆ ਸਾਰਾ ਕੁਝ ਸੁਆਹ ਚੁੱਕਿਆ ਸੀਗਾ ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗੀ ਤੇ ਕਿੰਨੇ ਵਜੇ ਤੱਕ ਲੱਗੀ ਹੋਈ ਹੈ ਤੇ ਅੰਦਾਜ਼ਾ ਹੈ ਵੀ ਡੇਢ ਤੇ 2 ਦੇ ਵਿਚੇ ਲੱਗੀ ਲੱਗਦੀ ਕਿਉਂਕਿ 12:30 ਵਜੇ ਤੋਂ ਪੀਸਰੇ ਲੰਘਿਆ ਉਹ ਕਹਿੰਦੇ ਉਸ ਤੋਂ ਤਾਂ ਕੁਝ ਨਹੀਂ ਸੀਗਾ ਤੇ ਉਸ ਤੋਂ ਬਾਅਦ 3:00 ਵਜੇ ਪਾਉਣ ਨੂੰ ਫੋਨ ਗਿਆ ਵੀ ਐਂ ਕਰਕੇ 3:20 3:20 ਤੇ ਫੋਨ ਗਿਆ ਵੀ ਐਂ ਕਰਕੇ ਦੁਕਾਨ ਦੇ ਅੱਗ ਲੱਗੀ ਪੀਚਰ ਆਇਆ ਉਹ ਤਾਂ ਸਾਰਾ ਛੁੱਟੀ ਹੋ ਚੁੱਕਾ ਸੀਗਾ ਸ਼ਟਰ ਨਹੀਂ ਖੁੱਲਿਆਗਾ ਕੋਈ ਆ ਸ਼ਟਰ ਪਰ ਕੋ ਲਾਲ ਹੋਏ ਪੈਸੀ ਕੇ ਫਿਰ ਬਗੜਾ ਨੇ ਸ਼ਟਰ ਭੰਨੇ ਆ ਕੇ ਇਹਨਾਂ ਨੇ ਤੇ ਬਹੁਤ ਜਾਣਸਾਨ ਹੋਇਆ ਸਾਡੀ ਸਰਕਾਰ ਅੱਗੇ ਮੰਗੇ ਵਾਲੀ ਵੀਰ ਜੀ ਜਰੀ ਪੂਰੀ ਮਦਦ ਕੀਤੀ ਜਾਵੇ ਕਿਉਂਕਿ ਪਹਿਲਾਂ ਵੀ ਵਿਚਾਰੇ ਮਸਾ ਸਟੈਂਡ ਹੋਇਆ ਸੀਗਾ ਕਿੰਨ ਸਾਲ ਬਾਅਦ ਜਾ ਕੇ ਤੇ ਫਿਰ ਬਹੁਤ ਵੱਡਾ ਝਟਕਾ ਲੱਗ ਗਿਆ ਸਾਡੀ ਬੇਨਤੀ ਹੈ ਸਰਕਾਰ ਅੱਗੇ ਵੀ ਸਾਡੂ ਵੀ ਪੂਰੀ ਮਦਦ ਕੀਤੀ ਜਾਵੇ ਕਿੰਨਾ ਨੁਕਸਾਨ ਹੋਦਾ ਹੋਇਆ ਅੰਦਾਜ਼ਾ ਹੈਗਾ ਵੀ 9-10 ਲੱਖ ਦੇ ਵਿੱਚ ਨੁਕਸਾਨ ਹੋਇਆ ਕਿਉਂਕਿ ਤਿੰਨ ਚਾਰ ਵੀਰੇ ਕੀ ਨਾਮ ਹਰਜੀਤ ਸਿੰਘ ਵੀਰੇ ਹਰਜੀਤ ਸਿੰਘ ਜੀ ਕੀ ਘਟਨਾ ਕੀ ਹੋਈ ਤਾਂ ਸਾਨੂੰ ਪਤਾ ਲੱਗੇ ਜੀ ਲੱਗੇ ਜੀ ਮੇਰੇ ਪਪਾ ਜੀ ਉੱਠੇ ਹੀ ਰਾਤ ਨੂੰ ਗੇੜਾ ਘੱਡਣ ਕੁਦਰਤੀ ਉਜਾਗਦੇ ਰਹਿੰਦੇ ਥੋੜਾ ਬਿਮਾਰ ਰਹਿਣ ਕਰਕੇ ਉਹਨਾਂ ਨੇ ਦੇਖਿਆ ਧੂਆ ਨਿਕਲੀ ਜਾਂਦਾ ਇਥੋਂ ਮੈਂ ਜੋਬ ਵੀ ਕਰਦਾ ਫੈਬਰਿਕਟ ਚ ਉਹ ਚੱਕਰਦਾ ਸੀ ਫਿਰ ਕਾਲ ਕੀਤੀ ਉਹਦੋਂ ਨੂੰ ਕਾਲ ਪਹਿਲਾਂ ਵੀ ਜਾ ਚੁੱਕੀ ਸੀ ਉਹਨਾਂ ਨੂੰ ਉਹਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਸੀ ਅੱਗ ਲੱਗੀ ਆ ਕੇ ਕੰਟਰੋਲ ਕਰ ਲਿਆ ਪਰ ਉਹਦੋਂ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ ਇੱਕ ਲੱਗੀ ਆ ਹਾਂ ਕੰਟਰੋਲ ਕਰ ਲਿਆ ਪਰ ਉਹਦੋਂ ਨੂੰ ਪਹਿਲਾਂ ਹੀ ਨੁਕਸਾਨ ਜ਼ਿਆਦਾ ਹੋ ਚੁੱਕਿਆ ਸੀ ਟੈਂਟ ਟੈਂਟ ਪਲੇਟ ਪਤਾ ਲੱਗਾ ਅੱਗ ਦਾ ਈ ਜਿਵੇਂ ਰੋਲਾ ਪਿਆ ਹੋਲੇ ਹੋਲੇ ਜਿਵੇਂ ਆਈ ਗਏ ਹੁਣ ਕੰਟਰੋਲ ਤਾਂ ਕੀਤਾ ਪਰ ਉਹਦੋਂ ਨੂੰ ਸੜ ਕੇ ਸੁਆਹ ਹੋ ਗਿਆ ਸਾਰਾ ਕੁਝ